ਨੇਰ ਚਣੋਂਣ ਵਾਸਤੇ ਆਏ ਸੀਗੇ ਤੇ ਉਹਨਾਂ ਚੋਂ ਇੱਕ ਬੱਚੇ ਦੀ ਨਾ ਪੈਰ ਫਸਣ ਨਾਲ ਤੇ ਉਹ ਿਲਕ ਗਿਆ ਤੇ ਉਹਦੀ ਡੁੱਬਣ ਨਾਲ ਉਹਦੀ ਮੌਤ ਹੋ ਗਈ। ਇਹ ਜੀ ਇਹ ਸਾਨੂੰ 2:00 ਵਜੇ 2:00 ਵਜੇ ਸੰਕਰਪਾ ਤਵਾਜੇ ਨੇ ਉਹਨੂੰ ਕਹ ਰਹੀ ਇਹ ਬੰਦਾ ਡੁੱਬ ਗਿਆ ਜਲਦੀ ਜਾਓ ਤੇ ਅਸੀਂ ਦਾ ਦੇ ਭੱਜੇ ਨਾ ਫੜਾ ਘੜਮ ਗੰਢੀ ਟਾਲ ਕਰੀ ਤੇ ਫੜਾ ਘੜ ਆਇਆ ਸੀ ਉਹਨੇ 20 ਮਿੰਟ ਦੇ ਵਿੱਚ ਗ੍ਰੇਡ ਦੇ ਵਿੱਚ ਬੰਦਾ ਪਿਆ ਤੇ ਕੰਢ ਕੇ ਲੈ ਗਿਆ। ਆਮਰ ਗੋਵਿੰਦ ਸਿੰਘ ਜੀ ਨੂੰ ਕਿੱਥੋਂ ਕਿਹੜਾ ਕੰਡਾ ਜੀ ਚੰਨੋਂ ਤੋਂ ਆਈ ਆ ਕੀ ਘਟਨਾ ਹੋਈ ਆ ਜੀ ਘਟਨਾ ਦਾ ਯੁਰੇ ਨਾਉਣ ਆਏ ਤੇ ਜੀ ਬਸ ਕੌਣ ਨਾਲ ਉਹਦੇ ਫਰੈਂਡ ਆਏ ਤੇ ਉਹ ਵੀ ਨਾਲ ਆਏ ਤੇ ਤੰਨੇ ਜਾਣੂ ਆਏ ਜੀ ਕੌਣ ਆ ਨੈਕੀ ਨਾਮ ਸੀ ਉਹ ਗੱਗੂ ਕੱਗੂ ਤੰਨੋ ਕੋ ਕਿੰਨੇ ਕਮਰਤੀ ਜੀ ਉਮਰ ਬਾਜੀ ਸਾਹਿਬ ਸੀ ਪਰ ਜਿਹੜਾ ਗੱਗੂ ਤੇ ਮੇਨ ਨੇਮ ਗੋਵਿੰਦ ਹੈ ਆਕੇ ਉਹ ਵੱਡੀ ਨਹਿਰ ਦੇ ਵਿੱਚ ਕਿਤੇ ਨਾਉਣ ਦਾ ਉਹ ਕਿੱਸਾ ਉਹਨਾਂ ਨੇ ਆਪਣੇ ਆਪ ਨੂੰ ਸੁਭਾਲਿਆ ਨਹੀਂ ਗਿਆ ਜਿਹੜਾ ਕਿ ਉਹ ਅੱਜ ਡੁੱਬ ਗਿਆ ਇਹ ਬੱਚੇ ਉਰੇ ਨਹਾਣ ਆਏ ਸੀਗੇ ਚੰਨੋਂ ਤੋਂ ਤੇ ਇੱਕ ਜਣਾ ਬਹਿਰ ਚ ਡੁੱਬ ਗਿਆ 2:30 ਵਜੇ ਦੀ ਘਟਨਾ ਤੇ ਨਾਲ ਗੋਤਾਖੋਰ ਮੰਗਵਾਏ ਗਏ ਜਿਨ੍ਹਾਂ ਨੇ ਉਹਦੀ ਬਾਡੀ ਕੱਢ ਲਈ ਹੁਣ ਇਹਨੂੰ ਪੁਲਿਸ ਪ੍ਰਸ਼ਾਸਨ ਦੇ ਨਾਲ ਪੋਸਟਮਾਰਟਮ ਲਈ ਭੇਜਿਆ ਹੈ ਜ਼ਿਲ੍ਹਾ ਸੰਗਰੂਰ ਦੇ ਪਿੰਨ ਨਦਾਮਪੁਰ ਵਿਖੇ ਮੰਗਲਵਾਰ ਨੂੰ ਨਹਿਰ 'ਚ ਡੁੱਬ ਜਾਣ ਕਾਰਨ 22 ਸਾਲਾ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਚੰਨੋ ਪਿੰਡ ਦੇ ਹਰ ਗੋਬਿੰਦ ਸਿੰਘ ਪੁੱਤਰ ਕੌਰ ਸਿੰਘ ਵਜੋਂ ਹੋਈ। ਮ੍ਰਿਤਕ ਗਰੀਬ ਮਜ਼ਦੂਰ ਪਰਿਵਾਰ ਨਾਲ ਸਬੰਧਤ ਸੀ ਤੇ ਇੱਕ ਨਿੱਜੀ ਕੰਪਨੀ 'ਚ ਮਜ਼ਦੂਰੀ ਕਰਦਾ ਸੀ। ਪੁਲਿਸ ਨੇ লাশ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਦੁਪਹਿਰ ਹਰ ਗੋਬਿੰਦ ਸਿੰਘ ਆਪਣੀ ਇੱਕ ਦੋਸਤ ਨਾਲ ਨਦਾਮਪੁਰ ਵਿਖੇ ਨਹਿਰ ਦੇ ਨਾਲ ਲੱਗਦੇ ਛੋਟੇ ਸੂਏ 'ਚ ਨਹਾਉਣ ਲਈ ਆਇਆ ਸੀ। ਤਾ ਸੂਏਜ ਪਾਣੀ ਘਟ ਹੋਣ ਕਾਰਨ ਹਰਗੋਬਿੰਦ ਨਹਿਰ ਦੇ ਕਿਨਾਰੇ ਚਲਾ ਗਿਆ ਜਿਸ ਦੌਰਾਨ ਪੈਰ ਫਿਸਲਣ ਕਾਰਨ ਹਰਗੋਬਿੰਦ ਨਹਿਰ ਵਿੱਚ ਡਿੱਗ ਪਿਆ ਸਰੀਰ ਭਾਰੀ ਹੋਣ ਅਤੇ ਤੈਰ ਨਾ ਆਉਣ ਕਾਰਨ ਹਰਗੋਬਿੰਦ ਨਹਿਰ ਦੇ ਪਾਣੀ ਵਿੱਚ ਡੁੱਬ ਗਿਆ ਘਟਨਾ ਸੰਬੰਧੀ ਪਤਾ ਲੱਗਣ ਤੇ ਮੌਕੇ ਤੇ ਗੋਤਾਖੋਰਾਂ ਨੂੰ ਬੁਲਾ ਕੇ ਪਾਣੀ ਵਿੱਚ ਹਰਗੋਬਿੰਦ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹਰਗੋਬਿੰਦ ਦੀ ਤਲਾਸ਼ ਕੀਤੀ ਗਈ ਤਾਂ ਇਸ ਦੌਰਾਨ ਸ਼ਾਮ 5:30 ਦੇ ਕਰੀਬ ਹਰਗੋਬਿੰਦ ਦੀ লাশ ਨਹਿਰ ਤੇ ਬਣੇ ਪਾਵਰ ਹਾਊਸ ਨੇੜੇ ਪਾਣੀ ਚੋਂ ਮਿਲੀ ਪੁਲਿਸ ਨੇ ਮੌਕੇ ਤੇ লাশ ਨੂੰ ਕਬਜ਼ੇ ਚ ਲੈੰਦੇ ਆਮ੍ਰਿਤਿਕ ਦੇ ਬਾਰਸਾਂ ਦੇ ਬਿਆਨਾਂ ਤੇ ਕਾਰਵਾਈ ਆਰੰਭ ਕਰ ਦਿੱਤੀ ਪਿੰਡ ਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਹਰਗੋਬਿੰਦ ਸਿੰਘ ਦੇ ਸਿਰ ਤੇ ਪਹਿਲਾਂ ਹੀ ਵਾਪਦਸ ਆਇਆ ਉੱਠ ਚੁੱਕਿਆ ਸੀ ਤੇ ਉਹ ਪਰਿਵਾਰ ਵਿੱਚ ਆਪਣੇ ਦਾਦੇ ਮਾਂ ਤੇ ਛੋਟੇ ਭਰਾ ਨਾਲ ਰਹਿੰਦਾ ਸੀ ਘਟਨਾ ਮਗਰੋਂ ਪਿੰਡ ਤੇ ਇਲਾਕੇ ਵਿੱਚ ਸੋਗ ਦਾ ਮਾਹੌਲ ਹੈ ਮੇਰਾ ਇਹ ਸਈ ਦਰਸ਼ਨ ਸਿੰਘ ਜੀ ਤੁਸੀਂ ਇਹਦੀ ਸਰ ਇੱਥੇ ਨਾ ਦੋ ਲੜਕੇ ਆਪਣੇ ਨਹਿਰ ਚਣਾਉਣ ਵਾਸਤੇ ਆਏ ਸੀਗੇ ਤੇ ਉਹਨਾਂ ਚੋਂ ਇੱਕ ਬੱਚੇ ਦੀ ਨਾ ਉਥੋਂ ਪੈਰ ਫਿਸਲਣ ਨਾਲ ਤੇ ਉਹ ਤਿਲਕ ਗਿਆ ਤੇ ਉਹਦੀ ਡੁੱਬਣ ਨਾਲ ਉਹਦੀ ਡੈਥ ਮੌਤ ਹੋ ਗਈ ਉਸ ਤੋਂ ਬਾਅਦ ਸਾਨੂੰ 2:00 ਵਜੇ ਇੰਟੀਮੇਸ਼ਨ ਮਿਲੀ ਸੀ ਕਿ ਚੌਂਕੀ ਚ ਆ ਕੇ ਕਰਕੇ ਇੱਕ ਲੜਕਾ ਡੁੱਬ ਗਿਆ ਅਸੀਂ ਆਏ ਤੇ ਉਸ ਤੋਂ ਬਾਅਦ ਜੀ 4:00 ਵਜੇ ਗੋਤਾ ਖੋੜਾਏ ਤੇ ਉਹਨਾਂ ਨੇ ਉਥੋਂ ਅੱਧਾ ਕਿਲੇ ਦੀ ਵਾਹੀ ਤੇ ਜਿਹੜੀ ਡੈਡ ਬੋਡੀ ਉਹਨਾਂ ਨੂੰ ਮਿਲੀ ਹੈ ਕੀ ਨਾਮ ਸੀਦਾ ਕਿੰਨੀ ਕੁ ਉਮਰ ਸੀ ਉਹਦਾ ਨਾਮ ਸਾਰ ਹਰ ਗੋਬਿੰਦ ਸਿੰਘ ਜੀ 22 ਸਾਲ ਦੀ ਉਮਰ ਸੀ ਤੇ ਉਸ ਤੋਂ ਬਾਅਦ ਜੀ ਹੁਣ ਅਸੀਂ ਉਹਨਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਸੰਗਰੂਰ ਭੇਜ ਰਹੇ ਹਾਂ ਤੇ 174 ਦੀ ਕਾਰਵਾਈ ਕੀਤੀ ਜਾਊਗੀ ਸਰ ਅੱਗੇ ਤੋਂ ਇਹ ਕਹਿੰਦੇ ਆ ਕਿ ਅਸੀਂ ਜਦੋਂ ਵੀ ਆਉਣੇ ਜਾਂਦੇ ਆ ਅਸੀਂ ਜਦੋਂ ਅਗਸਤ ਵਗੈਰਾ ਕੱਢਦੇ ਆ ਅਸੀਂ ਕਹਿੰਦੇ ਆ ਵੀ ਐ ਕਰਕੇ ਇੱਥੇ ਨਾਂ ਨਾ ਆਇਆ ਜਾਵੇ ਇੱਥੇ ਆਲੇ ਦਲੇ ਰਿੰਗ ਵਗੈਰਾ ਨਹੀਂ ਲੱਗਿਆ ਹੋਇਆ ਤੇ ਪਰ ਵੀ ਫਿਰ ਵੀ ਬੱਚੇ ਨਹੀਂ ਹਟਦੇ ਹੈਗੇ ਚਲੋ ਵੀ ਅਸੀਂ ਕੋਸ਼ਿਸ਼ ਕਰਦੇ ਆ ਵੀ ਜਦੋਂ ਉਹਨੇ ਜਾਂਦੇ ਆ ਅਸੀਂ ਕਹਿੰਦੇ ਰਹਿੰਦੇ ਆ ਵੀ ਨਾ ਇੱਥੇ ਨਾ ਜਾਈਂ ਜੀ ਮੇਰਾ ਨਾਮ ਉਹ ਬਰਕਾ ਚੋਹਾਨ ਜੀ ਕੀ ਘਟਨਾ ਹੋਈ ਹੈ ਜੀ ਇਹ ਸਾਨੂੰ 2:00 ਵਜੇ 2:00 ਵਜੇ ਸ਼ੰਕਰਪੱਤਵਾਜੇ ਨੂੰ ਫੋਨ ਕਰਤੀ ਇਹ ਬੰਦਾ ਡੁੱਬ ਗਿਆ ਜਲਦੇ ਜਾਉਥ ਹੈ ਅਸੀਂ ਦਦੇ ਭੱਜੇ ਨਾ ਫੜਾ ਫੜਮ ਗੰਢੀ ਸਟਾਰ ਕਰੀ ਔਰ ਫੜਾ ਫੜ ਆਇਆ ਸੀ ਉਹਦੇ 20 ਮਿੰਟਾਂ ਦੇ ਵਿੱਚ ਗ੍ਰੇਡ ਦੇ ਵਿੱਚ ਬੰਦਾ ਪਿਆ ਸੀ ਕੱਢ ਕੇ ਦੇ ਲਿਆ ਕਿਵੇਂ ਦੇਖਦੇ ਕਟਣਾ ਕੀ ਇਹ ਜੀ ਦਿਨੋਂ ਘਣ ਕਟਣਾ ਬਸਦੇ ਜਾਰੀ ਨੇਹਰ ਮਾਣ ਵਾਲੇ ਕਹੀਂ 3 ਡੋਬਰੇ ਕਹੀਂ 4 ਡੋਬਰੇ ਕਹੀਂ 5 ਡੋਬਰੇ ਇਕੱਠੇ ਸਾਰੀ ਸਾਰੀ ਟੀਮਾਂ ਗਈ ਹੋਈਆਂ ਦੂਰ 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 ਬੰਦੇ ਵੀ ਨਹੀਂ ਪੂਰੇ ਪਰਨੇ ਤੇ ਇੱਧਰ ਜਾਓ ਉੱਧਰ ਜਾਓ ਕਹੀਂ 90 ਡੋਬਰੇ ਲੈ ਕਹੀਂ ਇਹ ਰੋਕ ਲਬਣੀ ਚਾਹੀਦੀ ਜੀ ਨਾ ਨਹਿਰਾਂ ਦੇ ਨਾਣ ਵਾਲੇ ਸਵੇਰੇ ਦੇ ਨਾਣ ਵਾਲੇ ਬੰਦਿਆਂ ਤੇ ਨਾਮ ਹਰਗੋਬਿੰਦ ਸਿੰਘ ਤੀਨ ਕਕੂ ਕਿਹੜਾ ਪਿੰਡ ਹੈ ਚੰਨੋ ਤੋਂ ਜੀ ਕੀ ਘਟਣਾ ਹੋਈ ਜੀ ਘਟਣਾ ਤਾਂ ਯਰੇ ਨਾਉਣ ਆਏ ਤੇ ਹੀ ਬਸ ਨਾ ਨਾਲ ਉਹਦੇ ਫਰੈਂਡ ਆਏ ਤੇ ਉਹ ਵੀ ਨਾਲ ਆਏ ਤੇ ਤਿੰਨੇ ਜਾਣੇ ਆਏ ਸੀ ਤਾਂ ਨਾ ਨਾ ਕੀ ਨਾਮ ਸੀ ਉਹਦਾ ਜੀ ਗੱਗੂ ਗੱਗੂ ਚੰਨੋ ਤੋਂ ਕਿੰਨੇ ਕ ਮੁਰਤੀ ਜੀ ਉਮਰਬਾਈ ਸਾਹਿਬ ਸੀ ਤੇਦਾ ਨਾਮ ਕੀ ਸੀ ਕੌਰ ਸਿੰਘ ਜੀ ਅ ਕਿਵੇਂ ਘਟਣਾ ਗਏ ਕਿੰਨੇ ਕ ਵਜੇ ਘਟਣਾ ਗਏ 2:30 ਵਜੇ ਦੇ 2:30 ਵਜੇ ਦੀ ਟੈਂਪੀ ਗਈ ਬਸ ਉਹ ਟਾਇਰ ਨਾਲ ਹੀ ਆਉਂਦੇ ਨੇ ਸਾਲ ਮਾਰੀ ਨੇ ਤੇ ਸਾਨੂੰ ਕਦੋਂ ਪਤਾ ਲੱਗੇ ਪਤਾ ਤਾਂ ਵਜਦੀ ਲੱਗ ਗਈ ਉਹਦੇ ਨਾਲ ਦੇ ਮੁੰਡਿਆਂ ਨੂੰ ਫੋਨ ਕਰਤਾ ਸੀ ਜੀ ਤੇ ਹੁਣ ਨਹਿਰ ਚ ਇਸ ਕੰਸਰਵ ਕਰ ਰਹੇ ਨੇ ਸਰ ਵੀ ਹਾਂਜੀ ਹਾਂ ਗੋਤਾਖੂਰਾ ਇਹੋ ਨੇ ਲੱਭ ਗਈ ਤੂੰ ਲੱਭ ਗਈ ਆ ਦੇ ਸ਼ਾਇਦ ਦੇਖ ਰਹੇ ਨੇ ਹੀ ਲੱਭ ਗਈ ਸ਼ਾਇਦ ਦੇਖਦੇ ਆ ਜਾ ਕੇ ਫਿਰ ਮੈਨੂੰ ਉਹ ਵੀ ਇਹ ਕੀ ਘਟਨਾ ਆ ਗਈ ਨਾ ਅੱਜ ਮੁੰਡੇ ਆਏ ਸੀ ਨਹਾਉਣ ਰੇ ਨਹਿਰ ਦੇ ਵਿੱਚ ਜਿਹੜਾ ਬਹੁਤ ਦੁਖਦਈ ਘਟਨਾ ਹੈ ਇੱਕ ਸਾਡੇ ਪਿੰਡ ਦਾ ਨੌਜਵਾਨ ਜਿਹੜਾ ਗੱਗੂ ਸੀ ਮੇਨ ਨੇਮ ਗੋਬਿੰਦ ਹੈ ਆ ਕੇ ਹੋਰ ਵੱਡੀ ਨਹਿਰ ਦੇ ਵਿੱਚ ਕਿਤੇ ਨਹਾਉਣ ਦਾ ਉਹ ਕੀਤਾ ਉਹਨਾਂ ਨੇ ਆਪਣੇ ਆਪ ਨੂੰ ਸੁਭਾਲਿਆ ਨਹੀਂ ਗਿਆ ਜਿਹੜਾ ਕਿ ਵੀ ਉਹ ਅੱਜ ਡੁੱਬ ਗਿਆ ਕਿੰਨੇ ਕਜੇ ਘਟਨਾ ਤੋਂ ਪਤਾ ਲੱਗੀ ਤੇ ਕਿੰਨੇ ਕਜੇ ਘਟਨਾ ਇਹ ਤਕਰੀਬਨ ਮੈਨੂੰ 2:30 ਵਜੇ ਫੋਨ ਆਇਆ ਸੀ ਮੈਂ ਕੋਈ ਘਪੂ ਸੀ ਉੱਥੋਂ ਘਰੇ ਪਹੁੰਚੇ ਜ ਨਾਲ ਦੀ ਨਾਲ ਇਹਦੇ ਬ੍ਰਦਰ ਦਾ ਫੋਨ ਆਇਆ ਛੋਟੇ ਦਾ ਵੀ ਤਾਹ ਜੀ ਆਉ ਭੱਜ ਗਏ ਵੀ ਆ ਘਟਨਾ ਵਾਪਰ ਗਈ ਮੌਕੇ ਤੇ ਮੇਰੇ ਦਾਦਾ ਜੀ ਸਾਡੇ ਨਾਲ ਹੀ ਹੈ ਦਾਦਾ ਜੀ ਨੂੰ ਨਾਲ ਹੀ ਬਿਠਾ ਕੇ ਨਾਲ ਲੈ ਕੇ ਮੈਂ ਪੂਰੇ ਪਹੁੰਚ ਗਏ ਨਾਲ ਦੀ ਨਾਲ ਪ੍ਰਸ਼ਾਸਨ ਆ ਗਿਆ ਐਸਡੀਐਮ ਸਾਹਿਬ ਨੇ ਅਸੀਂ ਕੁਦਰਤ ਮੈਂ ਜਿਹੜੇ ਗੋਤਾਖੋਰ ਨੇ ਪਟਿਆਲੇ ਗੱਲ ਕਰੀ ਉਹਨਾਂ ਨੇ ਫਿਰ ਜਿਹੜੇ ਆਪਣੇ ਨਾਬੇ ਤੋਂ ਗੋਤਾ ਖੋਰ ਨੇ ਉਹਨਾਂ ਦੀ ਡਿਊਟੀ ਲਈ ਉਹਨਾਂ ਨੂੰ ਆ ਕੇ ਉਹਨਾਂ ਨੇ ਆ ਕੇ ਫਿਰ ਇਹਨਾਂ ਨੂੰ ਜਿਹੜੇ ਡੈੱਡ ਬਾਡੀ ਸਨ ਲਪਕਦੇ ਮੰਗ ਕਰ ਮੰਗ ਕਰਦੇ ਵੀ ਗਰੀਬ ਪਰਿਵਾਰ ਹੈ ਬਹੁਤ ਜ਼ਿਆਦੇ ਇਕੱਲੇ ਹੀ ਪਹਿਲਾਂ ਬਾਪ ਦੀ ਡੈਥ ਹੋਈ ਹੋਈ ਸੀ ਦਾਦਾ ਪਾਲ ਰਿਹਾ ਤੇ ਵੀ ਇਹਦੀ ਪ੍ਰਸ਼ਾਸਨ ਤੇ ਹੀ ਮੰਗਾ ਹੈ ਵੀ ਜਿਹਦੀ ਆਰਥਿਕ ਸਹਾਇਤਾ ਪਰਿਵਾਰ ਨੂੰ ਦੇ ਕੇ ਇਹਦੀ ਆਰਥਿਕ ਸਹਾਇਤਾ ਕੀਤੀ ਜਾਵੇ ਮੈਂ ਸਰਪੁਰ ਮੈਂ ਨਾਇਬ ਸੀਜ਼ਦਾਰ ਪੌਂਡਿਗੜ੍ਹ ਸਰਿਕਾ ਜਿਹੜੀ ਘਟਨਾ ਹੋਈ ਨਾਇਰ ਦੇ ਵਿੱਚ ਕੀ ਘਟਨਾ ਕੀ ਗੱਲ ਹੈ ਹੇ ਬੱਚੇ ਉਹ ਰੇਨਾਂ ਆਏ ਸੀਗੇ ਚੰਨੋਂ ਤੋਂ ਤੇ ਇੱਕ ਜਣਾ ਨਹਿਰ ਚ ਡੁੱਬ ਗਿਆ ਢਾਈ ਕਵੇ ਦੀ ਘਟਨਾ ਤੇ ਨਾਲ ਗੋਤਾਖੋਰ ਮੰਗਵਾਏਗੇ ਜਿਨ੍ਹਾਂ ਨੇ ਉਹਦੀ ਬਾਡੀ ਹੁਣ ਕੱਢ ਲਈ ਹੈ ਹੁਣ ਇਹਨੂੰ ਪੁਲਿਸ ਪ੍ਰਸ਼ਾਸਨ ਦੇ ਨਾਲ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ ਸਰ ਕੋਈ ਹੋਰ ਕੋਈ ਘਟਨਾ ਲੱਗੀ ਵੀ ਨਜ਼ਰ ਆਈ ਕੋ ਸਾਹਮਣੇ ਜਬੀ ਮਰੇ ਹਾਲੇ ਤੱਕ ਸਾਨੂੰ ਕੋਈ ਨਹੀਂ ਆਈ ਸਰ ਅੱਗੇ ਤੋਂ ਇੱਥੇ ਅਸੀਂ ਅਨਾਊਂਸਮੈਂਟ ਕਰਾ ਦਾਂਗੇ ਵੀ ਇਸ ਨਹਿਰ 'ਚ ਨਾਂ ਨਾ ਆਇਆ ਕਰੇ